ਗੁਰਮੁਖ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਰੱਬ ਦੇ ਪਿਆਰੇ jungle ਦੇ ਵਿੱਚ ਇੱਕ ਕੁਟੀਆ ਬਣਾ ਕੇ ਰਹਿੰਦੇ ਹੁੰਦੇ ਸੀ। ਉਹਨਾਂ ਨੂੰ ਜੇਕਰ ਮਿਲਣਾ ਹੁੰਦਾ ਕਿਸੇ ਨੇ, ਉਹਨਾਂ ਨੇ ਸਮਾਂ ਰੱਖਿਆ ਸੀ, ਮਰਿਆਦਾ ਬਣਾਈ ਹੋਈ ਸੀ, ਦੁਪਹਿਰ ਦੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਕੋਈ ਵੀ ਉਹਨਾਂ ਦੇ ਦਰਸ਼ਨ ਕਰ ਸਕਦਾ। ਪਰ ਹਾਂ, ਇੰਨਾ ਕੁ ਸੀ, ਇਸਤਰੀ ਦੇ ਮੱਥੇ ਨਹੀਂ ਸੀ ਲੱਗਦੇ ਹੁੰਦੇ, ਬੀਬੀਆਂ ਦੇ ਮੱਥੇ ਨਹੀਂ ਸੀ ਲੱਗਦੇ ਹੁੰਦੇ। ਉਹ ਮਹਾਂਪੁਰਖਾਂ ਦਾ ਕੋਈ ਆਪਣਾ ਜਿਹੜਾ ਢੰਗ ਹੁੰਦਾ, ਮਰਿਆਦਾ ਹੁੰਦੀ, ਉਹਨਾਂ ਨੇ ਬਣਾਈ ਹੋਈ ਸੀ। ਤਾਂ ਇੱਦਾਂ ਹੀ ਪਿੰਡ ਚਰੜ, ਤਹਿਸੀਲ ਲਾਹੌਰ ਤੋਂ ਧਰਮ ਸਿੰਘ ਪਟਵਾਰੀ, ਮਹਾਂਪੁਰਖਾਂ ਨਾਲ ਪ੍ਰੇਮ ਬਣਿਆ, ਦਰਸ਼ਨ ਕਰਨ ਦੀਆਂ ਘਰੋਂ ਤਿਆਰੀਆਂ ਕੀਤੀਆਂ। ਜਦੋਂ ਤਿਆਰ ਹੋਇਆ, ਘਰੇ ਦੱਸਿਆ ਵੀ ਕਿ ਮੈਂ ਰੱਬ ਦੇ ਪਿਆਰੇ ਮਹਾਂਪੁਰਖ ਆ ਬਾਬਾ ਨੰਦ ਸਿੰਘ ਜੀ, ਉਹਨਾਂ ਦੇ ਦਰਸ਼ਨ ਕਰਨ ਲਈ ਜਾ ਰਿਹਾ। ਉਹਦੀ ਪਤਨੀ ਨਾਰਾਜ਼ ਹੋ ਗਈ, ਕਹਿਣ ਲੱਗੀ, ਦੇਖੋ ਜੀ, ਆਪ ਤੁਸੀਂ ਮਹਾਂਪੁਰਖਾਂ ਦੇ ਦਰਸ਼ਨ ਕਰ ਆਉਂਦੇ ਹੋ ਅਤੇ ਅਸੀਂ ਰਹਿ ਜਾਂਦੀਆਂ, ਅਸੀਂ ਸੱਖਣੀਆਂ ਵਾਂਝੀਆਂ ਰਹਿ ਜਾਂਦੀਆਂ। ਅਤੇ ਉਹਦੀ ਸੱਸ ਜਿਹੜੀ ਸੀ ਉਹ ਵੀ ਕਹਿਣ ਲੱਗੀ ਆ ਫਿਰ ਵੀ ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਵੀ ਸਾਨੂੰ ਵੀ ਦਰਸ਼ਨ ਕਰਵਾਓ। ਬਥੇਰਾ ਸਮਝਾਇਆ ਧਰਮ ਸਿੰਘ ਨੇ ਵੀ ਇਸ ਤਰ੍ਹਾਂ ਮਹਾਂਪੁਰਖ ਬੀਬੀਆਂ ਨੂੰ ਮਿਲਦੇ ਨਹੀਂ, ਪਰ ਹਾਂ ਉਹ ਬਚਨ ਜ਼ਰੂਰ ਕਰ ਦਿੰਦੇ ਹੁੰਦੇ ਆ ਦੀਵਾਨ ਦੇ ਵਿੱਚ, ਉਦੋਂ ਸੰਗਤਾਂ ਸਰਵਣ ਕਰ ਲੈਂਦੀਆਂ ਨੇ, ਪਰ ਇਕਾਂਤ ਵਿੱਚ ਇਸ ਤਰ੍ਹਾਂ ਮੱਥੇ ਨਹੀਂ ਲੱਗਦੇ। ਬਹੁਤ ਕਿਹਾ, ਪਰ ਆਪਾਂ ਨੂੰ ਪਤਾ ਹੀ ਆ ਕਈ ਵਾਰੀ ਸਾਧ ਸੰਗਤ ਜੀ, ਇਸਤਰੀਆਂ ਜਿੱਦ ਉਹਨਾਂ ਦਾ ਹੱਠ ਜਿਹੜਾ ਹੁੰਦਾ ਉਹਦੇ ਅੱਗੇ ਬੰਦੇ ਨੂੰ ਝੁਕਣਾ ਪੈਂਦਾ। ਜਦੋਂ ਵਾਰ-ਵਾਰ ਕਹਿਣ 'ਤੇ ਵੀ ਮੰਨੀਆਂ ਨਹੀਂ, ਦੋਨੋਂ ਮਾਵਾਂ ਧੀਆਂ ਨੂੰ ਲੈ ਕੇ ਧਰਮ ਸਿੰਘ ਪਟਵਾਰੀ ਫਿਰ ਟਾਂਗੇ 'ਤੇ ਬਹਿ ਕੇ ਪਿੰਡ ਜਿਹੜਾ ਵੀਰ ਸਿੰਘ ਵਾਲੇ ਪਹੁੰਚਿਆ। ਉੱਥੇ ਸਰਦਾਰ ਸਰੈਣ ਸਿੰਘ ਜੀ ਰਹਿੰਦੇ ਹੁੰਦੇ ਸੀਗੇ, ਬੜੇ ਪਿਆਰੇ ਗੁਰਸਿੱਖ ਸੀ। ਉਹਨਾਂ ਤੋਂ ਮਹਾਂਪੁਰਖਾਂ ਬਾਰੇ ਪੁੱਛਿਆ ਵੀ ਮਹਾਂਪੁਰਖ ਕਿੱਥੇ ਰਹਿੰਦੇ ਆ ਬਾਬਾ ਨੰਦ ਸਿੰਘ ਜੀ। ਉਹਨਾਂ ਬਾਰੇ ਸੁਣਿਆ ਬਹੁਤ ਆ ਵੀ ਅਸੀਂ ਦਰਸ਼ਨ ਕਰਨੀਆਂ ਚਾਹੁੰਦੀਆਂ ਹਾਂ, ਦਰਸ਼ਨ ਕਰਨੇ ਚਾਹੁੰਦਾ ਹਾਂ। ਸਰੈਣ ਸਿੰਘ ਨੇ ਆਖਿਆ, ਭਾਈ ਦੇਖੋ, ਮਹਾਂਪੁਰਖ ਜਿਹੜੇ ਆ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਮਿਲਦੇ ਆ, ਦੁਪਹਿਰ ਦੇ ਤਿੰਨ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਤੁਸੀਂ ਉਹਨਾਂ ਨੂੰ ਮਿਲ ਸਕਦੇ ਹੋ, ਪਰ ਹਾਂ ਪਹਿਲਾਂ ਆਓ, ਪ੍ਰਸ਼ਾਦਾ ਛਕ ਕੇ ਜਾਓ, ਮੈਂ ਤੁਹਾਨੂੰ ਸਥਾਨ ਵੀ ਦੱਸ ਦੂੰਗਾ, jungle ਵਿੱਚ ਰਹਿੰਦੇ ਆ, ਕੁਟੀਆ ਬਣਾ ਕੇ ਰਹਿੰਦੇ ਆ, ਪਰ ਤੁਸੀਂ ਆਓ, ਤੁਸੀਂ ਗੁਰਸਿੱਖ ਪਿਆਰੇ ਹੋ, ਬੜੀ ਦੂਰੋਂ ਚੱਲ ਕੇ ਪਿੰਡ ਚਰੜ ਤੋਂ ਚੱਲ ਕੇ ਆਏ ਹੋ, ਤਹਿਸੀਲ ਲਾਹੌਰ ਤੋਂ, ਪ੍ਰਸ਼ਾਦਾ ਪਾਣੀ ਤਾਂ ਛਕ ਲਓ ਜੀ। ਹੁਣ ਇਹਨਾਂ ਦੇ ਦਿਮਾਗ ਵਿੱਚ ਇੱਕ ਗੱਲ ਹੀ ਸੀ ਵੀ ਨਹੀਂ, ਅਸੀਂ ਤਾਂ ਬਾਬਾ ਜੀ ਨੂੰ ਮਿਲਣਾ ਹੀ ਆ। ਦੇਖੋ ਸਾਧ ਸੰਗਤ ਜੀ, ਮਹਾਂਪੁਰਖਾਂ ਕੋਲ ਜਾਣਾ ਹੋਵੇ ਚਲੋ ਵਧੀਆ ਗੱਲ ਆ, ਪਰ ਜੇ ਆਪਾਂ ਮਰਿਆਦਾ ਨਾਲ ਜਾਵਾਂਗੇ ਫਿਰ ਸਾਨੂੰ ਖੁਸ਼ੀਆਂ ਮਿਲਦੀਆਂ ਨੇ। ਜੇ ਅਸੀਂ ਆਪ ਮੁਹਾਰੇ ਹੋ ਕੇ ਚਲੇ ਜਾਵਾਂਗੇ, ਚਾਹੇ ਗੁਰਦੁਆਰਾ ਸਾਹਿਬ ਆ, ਮਰਿਆਦਾ ਨਹੀਂ ਰੱਖਾਂਗੇ, ਤੋੜਾਂਗੇ, ਫਿਰ ਸਾਨੂੰ ਖੁਸ਼ੀਆਂ ਨਹੀਂ ਮਿਲ ਸਕਦੀਆਂ।
ਸਰਦਾਰ ਸਰੈਣ ਸਿੰਘ ਨੇ ਬੜਾ ਸਮਝਾਇਆ, ਬਹੁਤ ਕਿਹਾ, ਪਰ ਇਹ ਨਹੀਂ ਮੰਨੇ। ਫਿਰ ਆਖਿਆ ਚਲੋ ਤੁਸੀਂ ਨਹੀਂ ਮੰਨਦੇ, ਫਿਰ jungle ਦੇ ਵਿੱਚ ਜਾਓ ਅਤੇ ਉੱਥੇ ਜਾ ਕੇ ਤੁਹਾਨੂੰ ਪਤਾ ਲੱਗੇਗਾ, ਅੱਗੇ ਇੱਕ ਕੁਟੀਆ ਆ ਜਾਵੇਗੀ, ਉੱਥੇ ਮਹਾਂਪੁਰਖਾਂ ਦੇ ਦਰਸ਼ਨ ਕਰ ਲਿਓ। ਪਰ ਮੈਂ ਭਾਈ ਦੇਖੋ ਤੁਹਾਨੂੰ ਮਰਿਆਦਾ ਬਾਰੇ ਵੀ ਸਮਝਾ ਦਿੱਤਾ ਵੀ ਕਿੰਨੇ ਤੋਂ ਕਿੰਨਾ ਸਮਾਂ। ਇਹ jungle ਵਿੱਚ ਗਏ ਆ, ਭਿਆਨਕ jungle ਸੀ, ਸੰਘਣਾ jungle, ਬਹੁਤ ਦਰਖਤ ਉੱਥੇ, ਪੰਛੀ ਜਿਹੜੇ ਆਵਾਜ਼ਾਂ ਆ ਰਹੀਆਂ ਸੀ। ਤੁਰੇ ਜਾ ਰਹੇ ਆ ਰਸਤੇ ਵਿੱਚ ਧਰਮ ਸਿੰਘ ਪਟਵਾਰੀ, ਉਹਦੀ ਪਤਨੀ ਅਤੇ ਉਹਦੀ ਸੱਸ। jungle ਵਿੱਚ ਜਦੋਂ ਗਏ ਆ, ਅੱਗੋਂ ਦੋ ਆਦਮੀ ਮਿਲੇ ਆ। ਉਹਨਾਂ ਤੋਂ ਫਿਰ ਇਹਨਾਂ ਨੇ ਦਿਸ਼ਾ ਪੁੱਛੀ ਵੀ ਕਿਹੜੇ ਪਾਸੇ ਇੱਥੇ ਮਹਾਂਪੁਰਖ ਰਹਿੰਦੇ ਆ ਕੁਟੀਆ ਬਣਾ ਕੇ। ਕਹਿੰਦੇ ਉਹ ਸਾਹਮਣੇ ਜਦੋਂ ਅੱਗੇ ਜਾਓਗੇ ਵਾੜ ਕੀਤੀ ਹੋਈ ਆ, ਅੱਗੇ ਕੁਟੀਆ ਵਾ, ਉਹਦੇ ਵਿੱਚ ਮਹਾਂਪੁਰਖ ਭਜਨ ਬੰਦਗੀ ਕਰਦੇ ਆ। ਚੱਲਦੇ ਚੱਲਦੇ ਫਿਰ ਉੱਥੇ ਪਹੁੰਚੇ ਆ। ਜਦੋਂ ਪਹੁੰਚੇ ਆ ਅਤੇ ਦੇਖਿਆ ਵੀ ਉੱਥੇ ਇੱਕ ਕੁਟੀਆ ਬਣੀ ਹੋਈ ਆ, ਥੋੜ੍ਹੀ ਵਾੜ ਕੀਤੀ ਹੋਈ ਆ। ਧਰਮ ਸਿੰਘ ਪਟਵਾਰੀ ਜਿਹੜਾ ਸੀ ਉਹਨੇ ਖਿੜਕੀ ਦੇ ਅੰਦਰ ਦੀ ਜਦੋਂ ਦੇਖਿਆ, ਉਹਨੂੰ ਇੱਕ ਚਿੱਟੇ ਰੰਗ ਦਾ ਬਹੁਤ ਵੱਡਾ ਸ਼ੇਰ ਜਿਹੜਾ ਨਜ਼ਰ ਆਇਆ, ਜਿਹੜਾ ਕਿ ਉੱਥੇ ਖੜ੍ਹਾ ਹੈ। ਇਉਂ ਪ੍ਰਤੀਤ ਹੋਇਆ ਜਿਵੇਂ ਰਾਖੀ ਕਰ ਰਿਹਾ ਹੋਵੇ। ਅਤੇ ਜਦੋਂ ਅੱਖਾਂ ਜਾਨਵਰ ਦੀਆਂ ਅੱਖਾਂ ਵਿੱਚ ਪਈਆਂ, ਬੜਾ ਡਰ ਮਹਿਸੂਸ ਹੋਇਆ, ਬਹੁਤ ਜ਼ਿਆਦਾ ਡਰ ਲੱਗਾ, ਕਿਉਂਕਿ ਇੱਕਦਮ ਅਚਾਨਕ ਅਚਨਚੇਤ ਸ਼ੇਰ ਸਾਹਮਣੇ ਆ ਜੇ, ਬੰਦਾ ਜਿਹੜਾ ਹੈ ਡਰ ਜਾਂਦਾ, ਧਰਵਕ ਜਾਂਦਾ। ਪਹਿਲਾਂ ਕਹਿੰਦਾ ਸੀ ਧਰਮ ਸਿੰਘ ਕੋਈ ਗੱਲ ਨਹੀਂ, ਕੀ ਹੋ ਜਾਏਗਾ jungle ਦੇ ਵਿੱਚ ਜਾਣ ਦੇ ਨਾਲ, ਚੱਲਾਂਗੇ। ਭਾਵ ਕਿ ਗੱਲਾਂ ਕਰਨੀਆਂ ਹੋਰ ਗੱਲ ਹੁੰਦੀ ਆ, ਪਰ ਜਦੋਂ ਸਾਹਮਣੇ ਉਹ ਘਟਨਾ ਵਾਪਰੇ ਫਿਰ ਉਹ ਗੱਲ ਹੋਰ ਹੀ ਬਣ ਜਾਂਦੀ ਹੈ। ਤਾਂ ਹੁਣ ਜਿਹੜਾ ਭਿਆਨਕ ਜਦੋਂ ਚਿੱਟੇ ਰੰਗ ਦਾ ਸ਼ੇਰ ਆ ਸਾਹਮਣੇ ਆ ਗਿਆ ਅਤੇ ਬੜਾ ਧਰਵਕ ਗਿਆ। ਇੰਨੇ ਸਮੇਂ ਨੂੰ ਮਨ ਵਿੱਚ ਫੁਰਨਾ ਆਇਆ ਵੀ ਇਹ ਤਾਂ ਸਾਨੂੰ ਮਾਰ ਦੇਵੇਗਾ, ਅੱਜ ਤਿੰਨਾਂ ਦੀ ਖੈਰ ਨਹੀਂ, ਤਿੰਨਾਂ ਨੂੰ ਹੀ ਮਾਰ ਮੁਕਾਵੇਗਾ। ਇਸ ਤਰ੍ਹਾਂ ਸੋਚ ਰਿਹਾ ਧਰਮ ਸਿੰਘ। ਹਜੇ ਇਹ ਕੁਝ ਵਾਪਰਨ ਵਾਲਾ ਹੀ ਆ ਅਤੇ ਬਾਬਾ ਨੰਦ ਸਿੰਘ ਜੀ ਆਪ ਆਪਣੀ ਕੁੱਲੀ ਵਿੱਚੋਂ, ਕੁਟੀਆ ਵਿੱਚੋਂ ਬਾਹਰ ਆ ਗਏ। ਕਹਿਣ ਲੱਗੇ ਗੁਰਮੁਖੋ ਕੀ ਹੋ ਗਿਆ? ਅਤੇ ਉਹ ਜਦੋਂ ਬਾਬਾ ਨੰਦ ਸਿੰਘ ਜੀ ਬਾਹਰ ਆਏ ਆ, ਉਹ ਸ਼ੇਰ ਜਿਹੜਾ ਸੀ ਵਾਪਸ ਮੁੜ ਗਿਆ। ਬਹੁਤ ਜਲਦੀ ਦੇਖਦਿਆਂ ਦੇਖਦਿਆਂ ਅਲੋਪ ਹੋ ਗਿਆ, ਨਜ਼ਰ ਨਹੀਂ ਆਇਆ, ਕਿਉਂਕਿ ਝਾੜੀਆਂ ਵਿੱਚ ਲੁੱਕ ਗਿਆ ਸੀ ਜਾ ਕੇ। ਫਿਰ ਬਾਬਾ ਨੰਦ ਸਿੰਘ ਜੀ ਕਹਿੰਦੇ ਹਾਂਜੀ ਧਰਮ ਸਿੰਘ ਜੀ, ਕਿਵੇਂ ਆਉਣਾ ਹੋਇਆ? ਤੁਸੀਂ ਆਏ ਹੋ, ਗੁਰਮੁਖ ਹੋ, ਗੁਰਸਿੱਖ ਹੋ, ਭਾਵਨਾ ਵਾਲੇ ਹੋ, ਠੀਕ ਆ, ਪਰ ਤੁਹਾਨੂੰ ਮਰਿਆਦਾ ਰੱਖਣੀ ਚਾਹੀਦੀ ਆ। ਤੁਸੀਂ ਤਿੰਨ ਗਲਤੀਆਂ ਕੀਤੀਆਂ ਨੇ, ਬਚਨ ਨਹੀਂ ਮੰਨਿਆ। ਪਹਿਲੀ ਗੱਲ ਤਾਂ ਮਾਈਆਂ ਨੂੰ ਨਾਲ ਲੈ ਕੇ ਆਏ ਹੋ, ਬੀਬੀਆਂ ਨੂੰ, ਪਹਿਲੀ ਗਲਤੀ ਇਹ ਆ, ਸਾਡੀ ਇਹ ਮਰਿਆਦਾ ਨਹੀਂ, ਮਰਿਆਦਾ ਬਣਾਈ ਆ ਕਿਸੇ ਕਾਰਨ ਕਰਕੇ, ਤੁਸੀਂ ਕਿਉਂ ਲੈ ਕੇ ਆਏ ਹੋ? ਦੂਜੀ ਗੱਲ, ਤੁਸੀਂ ਸਮੇਂ ਤੋਂ ਪਹਿਲਾਂ ਆਏ ਹੋ।
ਸਮੇਂ ਤੋਂ ਪਹਿਲਾਂ ਆ ਗਏ ਹੋ। ਦੇਖੋ ਜੀ, ਮੈਂ ਤੁਹਾਨੂੰ ਕਹਿ ਰਿਹਾ ਵੀ ਸਮੇਂ ਦਾ ਜਿਹੜਾ ਹੈ ਮਿਲਣ ਦਾ ਜਿਹੜਾ ਸਮਾਂ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ, ਤੁਹਾਨੂੰ ਦੱਸਿਆ ਸੀ ਸਰਦਾਰ ਸਰੈਣ ਸਿੰਘ ਨੇ। ਤੀਜੀ ਗਲਤੀ ਜਿਹੜੀ ਇਹ ਹੋਈ ਆ, ਗੱਲ ਕਰਨੀ ਸੌਖੀ ਹੁੰਦੀ ਆ ਤੇ ਨਿਭਾਉਣੀ ਔਖੀ ਹੁੰਦੀ ਆ। ਤੁਸੀਂ ਕਿਹਾ ਸੀ ਨਾ ਵੀ ਮੈਨੂੰ ਕੋਈ ਮੌਤ ਦਾ ਡਰ ਨਹੀਂ, ਕਿੱਡੀ ਕੁ ਗੱਲ ਆ, ਮਰ ਹੀ ਜਾਵਾਂਗੇ, ਪਰ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਹੀ ਆਵਾਂਗੇ। ਤੇ ਹੁਣ ਜਦੋਂ ਸ਼ੇਰ ਸਾਹਮਣੇ ਆਇਆ ਤੁਸੀਂ ਧਰਵਕ ਗਏ, ਡਰ ਗਏ ਹੋ। ਗੱਲ ਕਹਿਣੀ ਸੌਖੀ ਹੁੰਦੀ ਆ, ਨਿਭਾਉਣੀ ਔਖੀ ਹੁੰਦੀ ਆ। ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ। ਤਾਂ ਬਾਬਾ ਨੰਦ ਸਿੰਘ ਜੀ ਨੇ ਸਾਰੇ ਫੁਰਨੇ ਜਦੋਂ ਸੁਣਾ ਦਿੱਤੇ, ਧਰਮ ਸਿੰਘ ਨੂੰ ਆਖਿਆ, ਭਾਈ rehat maryada ਦਾ ਖਿਆਲ ਰੱਖਣਾ ਚਾਹੀਦਾ। ਕਿਸੇ ਵੀ ਜਗ੍ਹਾ ਦੀ ਮਰਿਆਦਾ ਹੋਵੇ ਗੁਰੂ ਘਰ ਦੀ, ਉਹ ਨੇਮ ਪਾਲਣਾ ਬੜਾ ਜ਼ਰੂਰੀ ਹੁੰਦਾ। ਇੰਨੇ ਚਿਰ ਨੂੰ ਸੰਤਾ ਸਿੰਘ ਜੀ ਉੱਥੇ ਗ੍ਰੰਥੀ ਸਿੰਘ ਵੀ ਪਹੁੰਚ ਜਾਂਦੇ ਆ ਬਾਬਾ ਨੰਦ ਸਿੰਘ ਜੀ ਕੋਲ। ਉਹਨਾਂ ਨੂੰ ਆਖਿਆ, ਭਾਈ ਇਹ ਸੰਗਤ ਰੂਪ ਵਿੱਚ ਆਏ ਆ, ਇਹਨਾਂ ਨੂੰ ਲਿਜਾ ਕੇ ਪ੍ਰਸ਼ਾਦਾ ਪਾਣੀ ਛਕਾ ਦਿਓ। ਅਤੇ ਬਾਬਾ ਨੰਦ ਸਿੰਘ ਜੀ ਨੇ ਇਹ ਵੀ ਆਖਿਆ, ਦੇਖੋ ਜੀ ਧਰਮ ਸਿੰਘ, ਮੈਂ ਤੁਹਾਨੂੰ ਕਹਿੰਦਾ ਹੱਠ ਜਿਹੜਾ ਹੈ ਨਾ ਕਰਨਾ ਮਾੜਾ ਹੁੰਦਾ, ਇਹਦੇ ਵਿੱਚ ਇਮਤਿਹਾਨ ਬਹੁਤੇ ਪੈ ਜਾਂਦੇ ਆ। ਹੱਠ ਕਰ ਲੈਣਾ, ਕਿਸੇ ਚੀਜ਼ ਦੀ ਜਿੱਦ ਕਰ ਲੈਣੀ ਵੀ ਮੈਂ ਕਰਕੇ ਹੀ ਰਹੂੰਗਾ, ਵੀ ਜੋ ਮਰਿਆਦਾ ਤੋੜ ਦੇਣੀ ਇਹ ਚੰਗੀ ਗੱਲ ਨਹੀਂ ਹੁੰਦੀ। ਬੜੀ ਹਲੀਮੀ ਨਾਲ ਬਾਬਾ ਨੰਦ ਸਿੰਘ ਜੀ ਨੇ ਆਖਿਆ, ਅੱਗੋਂ ਤੋਂ ਅਜਿਹਾ ਨਹੀਂ ਕਰਨਾ ਭਾਈ। ਧਰਮ ਸਿੰਘ ਨੇ ਆਖਿਆ, ਸੱਤ ਬਚਨ ਮਹਾਂਪੁਰਖੋ, ਅੱਗੇ ਤੋਂ ਅਜਿਹਾ ਨਹੀਂ ਹੋਵੇਗਾ। ਉਦੋਂ ਫਿਰ ਜਾਣ ਸਮੇਂ ਹੌਸਲਾ ਕਰਕੇ ਪੁੱਛ ਹੀ ਲਿਆ, ਬਾਬਾ ਜੀ ਇੱਕ ਗੱਲ ਮੈਨੂੰ ਹੋਰ ਦੱਸੋ ਜੀ ਕਿਰਪਾ ਕਰਕੇ, ਸ਼ੇਰ ਕਿੱਧਰ ਚਲਾ ਗਿਆ ਸੀ, ਕਿਵੇਂ ਆਪ ਜੀ ਦੀ ਕੁਟੀਆ ਦੇ ਬਾਹਰ ਰਹਿ ਰਿਹਾ ਸੀ? ਬਾਬਾ ਜੀ ਨੇ ਆਖਿਆ, ਮਹਾਂਪੁਰਖ ਕਹਿਣ ਲੱਗੇ, ਇਹ ਨਾ ਅਸਲ ਦੇ ਵਿੱਚ ਆਉਂਦਾ ਹੀ ਰਹਿੰਦਾ, ਜਦੋਂ ਅਸੀਂ ਭਜਨ ਬੰਦਗੀ ਕਰਦੇ ਹਾਂ ਇੱਥੇ ਬੈਠ ਕੇ ਰਾਖੀ ਕਰਦਾ, ਭਾਵੇਂ ਇੱਥੇ ਵਾੜ ਬਣੀ ਹੋਈ ਆ ਫਿਰ ਵੀ ਇਹ ਰਖਵਾਲੀ ਕਰਦਾ। ਜੇ ਕੋਈ ਸਮੇਂ ਤੋਂ ਪਹਿਲਾਂ, ਜਿਵੇਂ ਅਸੀਂ ਸਮਾਂ ਦਿੱਤਾ ਤਿੰਨ ਤੋਂ ਪੰਜ ਵਜੇ ਤੱਕ, ਜੇ ਕੋਈ ਪਹਿਲਾਂ ਆਉਂਦਾ ਉਹਨੂੰ ਡਰਾਉਂਦਾ ਹੈ, ਜੇ ਕੋਈ ਨਹੀਂ ਮੰਨਦਾ ਉਹ 'ਤੇ ਹਮਲਾ ਵੀ ਕਰ ਦਿੰਦਾ। ਇਸ ਕਰਕੇ ਆਪਦੀ ਮਰਿਆਦਾ ਨਿਭਾਉਣ ਆਉਂਦਾ, ਪਹਿਰੇ 'ਤੇ ਆਉਂਦਾ ਹੈ, ਡਿਊਟੀ ਉਹਦੀ ਹੋ ਗਈ ਪੂਰੀ, ਹੁਣ ਚਲਾ ਗਿਆ ਹੈ। ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਨੇ ਸਵਾਲਾਂ ਦੇ ਜਵਾਬ ਵੀ ਦਿੱਤੇ। ਉੱਥੇ ਫਿਰ ਇਹ ਸਾਰੀ ਘਟਨਾ ਹੋਈ ਆ। ਧਰਮ ਸਿੰਘ ਪਟਵਾਰੀ, ਉਹਦੀ ਘਰਵਾਲੀ, ਉਹਦੀ ਸੱਸ ਮਹਾਂਪੁਰਖਾਂ ਨੂੰ ਨਤਮਸਤਕ ਹੋ ਕੇ ਵਾਪਸ ਆ ਗਏ ਆ ਜੀ। ਵਾਪਸ ਜਦੋਂ ਆਏ ਆ ਗੁਰਮੁਖ ਪਿਆਰਿਓ, ਤੇ ਇਹ ਜਿਹੜੀ ਹੁਣ ਇਹ ਸਾਖੀ ਆ, ਇਹਦੇ ਵਿੱਚੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲ ਗਈ ਇੱਕ। ਇੱਥੇ ਆਪਾਂ ਸਾਖੀ ਸੁਣ ਕੇ ਮਹਾਂਪੁਰਖਾਂ ਦੇ ਜੀਵਨ ਦੀ ਛੱਡਣੀ ਨਹੀਂ ਹੁੰਦੀ, ਆਪਾਂ ਸਮਝਣਾ ਹੁੰਦਾ ਵੀ ਸਾਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਦੇਖੋ ਮਰਿਆਦਾ ਮਹਾਂਪੁਰਖਾਂ ਨੇ ਬਣਾ ਦਿੱਤੀ ਆ ਜਿਹੜੀ, ਉਹਨੂੰ ਕਦੇ ਵੀ ਤੋੜਨਾ ਨਹੀਂ ਚਾਹੀਦਾ। ਇਸ ਤਰ੍ਹਾਂ ਅਸੀਂ ਕਿਸੇ ਵੀ ਮਹਾਂਪੁਰਖ ਤੋਂ, ਰੱਬ ਦੇ ਪਿਆਰੇ ਤੋਂ ਖੁਸ਼ੀਆਂ ਨਹੀਂ ਲੈ ਪਾਵਾਂਗੇ ਕਦੇ ਵੀ। ਜੇ ਇਸ ਤਰ੍ਹਾਂ ਅਸੀਂ ਮਰਿਆਦਾ ਹੀ ਤੋੜਨ ਲੱਗ ਗਏ, ਫਿਰ ਸਾਨੂੰ ਖੁਸ਼ੀਆਂ ਮਿਲ ਸਕਦੀਆਂ ਜੀ? ਕਦੇ ਵੀ ਖੁਸ਼ੀਆਂ ਨਹੀਂ ਮਿਲ ਸਕਦੀਆਂ। ਤਾਂ ਇਹ ਮਹਾਂਪੁਰਖਾਂ ਨੇ ਮਰਿਆਦਾ ਜਿਹੜੀ ਬਣਾ ਦਿੱਤੀ, ਬੀਬੀਆਂ ਦੇ ਮੱਥੇ ਨਹੀਂ ਲੱਗਣਾ ਤਾਂ ਨਹੀਂ ਲੱਗਣਾ।
ਕਿਉਂਕਿ ਸੰਤ ਸਮੂਹ ਅਨੇਕ ਮਤੀ ਕੇ, ਸੰਤ ਜਿਹੜੇ ਹੁੰਦੇ ਆ ਅਨੇਕਾਂ ਮਤਾਂ ਦੇ ਸੰਤ ਹੁੰਦੇ ਆ, ਵੱਖਰੇ ਵੱਖਰੇ ਉਹਨਾਂ ਦੀ ਮਰਿਆਦਾ ਹੁੰਦੀ ਆ, ਪਰ ਜੋੜਦੇ ਅਕਾਲ ਪੁਰਖ ਨਹੀਂ ਆ ਸਾਰੇ, ਜੋੜਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਹਨ ਸਾਰੇ। ਪਰ ਉਹਨਾਂ ਦੀ ਜਿਹੜੀ ਮਰਿਆਦਾ ਵਾ ਕਈ ਵਾਰੀ ਸਿਧਾਂਤਕ ਤੌਰ 'ਤੇ ਵੱਖਰੀ ਵੱਖਰੀ ਹੋ ਸਕਦੀ ਆ, ਪਰ ਜੋ ਅਸਲ ਗੱਲ ਆ, ਮੂਲ ਗੱਲ ਆ, ਉਹ ਜੋੜਦੇ ਅਕਾਲ ਪੁਰਖ ਨਹੀਂ ਆ। ਇਹ ਜਿਹੜੀ rehat maryada ਉਹ ਤਾਂ ਦਸਵੇਂ ਪਾਤਸ਼ਾਹ ਜੀ ਵੀ ਬਚਨ ਕਰਦੇ ਆ, ਬੜੀ ਜ਼ਰੂਰੀ ਆ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਜੇਕਰ ਪ੍ਰੀਖਿਆ ਲੈਣ ਜਾਂ ਕਿਸੇ ਹੋਰ ਕਾਰਨ ਕਰਕੇ ਗੁਰੂ ਤਾੜਨਾ ਵੀ ਕਰੇ ਤਾਂ ਸਿੱਖ ਗੁਰੂ ਦੇ ਚਰਨਾਂ ਨਾਲ ਲਿਪਟ ਜਾਵੇਗਾ, ਉਹਦੇ ਮੂੰਹੋਂ ਫਿਰ ਖਿਮਾ ਦੀ ਜਾਂਚਨਾ ਨਿਕਲੇਗੀ। ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਤਾਂ ਗੁਰ ਵਡਿਆਈ। ਜੇ ਗੁਰੂ ਝਿੜਕ ਵੀ ਦਵੇ, ਉਹ ਗਾਲਾਂ ਵਿੱਚ ਵੀ ਗੁਰੂ ਦਾ ਪਿਆਰ ਹੀ ਹੁੰਦਾ, ਸਾਡੀ ਜ਼ਿੰਦਗੀ ਉਹਦੇ ਨਾਲ ਸਵਰਦੀ ਆ। ਇਸ ਕਰਕੇ ਮਹਾਂਪੁਰਖਾਂ ਨੇ ਆਖਿਆ ਭਾਈ rehat maryada ਦਾ ਖਿਆਲ ਰੱਖਣਾ ਚਾਹੀਦਾ। ਹੁਕਮਨਾਮਾ ਕੋਈ ਵੀ ਸਖਤ ਜਾਂ ਮਾੜਾ ਨਹੀਂ ਹੁੰਦਾ। ਜੇ ਵਿਦਿਆਰਥੀ ਪੜ੍ਹਾਈ ਤੋਂ ਜੀ ਚੁਰਾਵੇ, ਮਾਸਟਰ ਕਈ ਵਾਰ ਉਹਨੂੰ ਘੂਰਦੇ ਵੀ ਆ, ਪਰ ਉਹਦੀ ਉਸ ਵੇਲੇ ਕਹੀ ਗੱਲ ਮਾੜੀ ਨਹੀਂ ਹੁੰਦੀ। ਉਹ ਤਾਂ ਵਿਦਿਆਰਥੀ ਨੂੰ ਪੜ੍ਹਨ ਵੱਲ ਪ੍ਰੇਰਿਤ ਕਰਨਾ ਹੁੰਦਾ, ਪਰ ਜੇ ਅੱਗੋਂ ਵਿਦਿਆਰਥੀ ਘੂਰ ਸੁਣ ਕੇ ਖੁਸ਼ ਹੋ ਜਾਵੇ ਤਾਂ ਉਹਨੂੰ ਕੋਈ ਪ੍ਰਾਪਤੀ ਹੋ ਜਾਂਦੀ ਆ, ਨਹੀਂ ਫਿਰ ਕਦੇ ਵੀ ਨਹੀਂ ਕੁਝ ਮਿਲਦਾ। ਇਹੀ ਗੱਲਾਂ ਨੇ। ਫਰਜ਼ ਹੁੰਦਾ ਬੱਚੇ ਦਾ ਉਸ ਸਮੇਂ ਭੁੱਲ ਦੀ ਮਾਫੀ ਮੰਗਣੀ, ਪੜ੍ਹਾਈ ਵਿੱਚ ਲਗਨ ਨਾਲ ਮਾਸਟਰ ਦੀ ਖੁਸ਼ੀ ਪ੍ਰਾਪਤ ਕਰਨੀ। ਇਸੇ ਤਰ੍ਹਾਂ ਸਿੱਖ ਵੀ ਹਮੇਸ਼ਾ ਗੁਰੂ ਦੀ ਮਿਹਰ ਹੀ ਮੰਗੇ। ਇਹ ਗੱਲ ਵੀ ਠੀਕ ਆ ਵੀ ਗੁਰੂ ਦੇ ਬਚਨ ਹਮੇਸ਼ਾ ਹੀ ਸੁਮੱਤ ਦੇਣ ਵਾਲੇ ਹੁੰਦੇ ਆ। ਇਹ ਸੋਚ ਕੇ ਹੋ ਸਕਦਾ ਵੀ ਤਾੜਨਾ ਵਾਲਾ ਹੁਕਮ ਗੁਰੂ ਨੇ ਕਰ ਦਿੱਤਾ ਜਾਂ ਮਹਾਂਪੁਰਖਾਂ ਨੇ ਸਖਤ ਬਚਨ ਕਰਤੇ। ਯਾਦ ਰੱਖਿਓ, ਗੁਰੂ ਦੇ ਬਚਨ, ਮਹਾਂਪੁਰਖਾਂ ਦੇ ਬਚਨ ਹਮੇਸ਼ਾ ਸੱਚ ਹੀ ਹੁੰਦੇ ਆ। ਜੋ ਬਚਨ ਗੁਰੂ ਸਾਹਿਬ ਕਰ ਦਿੰਦੇ ਆ ਉਹ ਪੂਰਾ ਹੁੰਦਾ ਹੀ ਹੁੰਦਾ। ਤਾਂ ਜਦੋਂ ਵੀ ਕੋਈ ਮਹਾਂਪੁਰਖ ਰੱਬ ਦੇ ਪਿਆਰੇ ਬੰਦਗੀ ਕਰਦੇ ਆ, ਉਹਨਾਂ ਦੀ ਖਾਤਰ ਫਿਰ ਇਹ jungle ਦੇ ਜਿਹੜੇ ਜਾਨਵਰ ਆ, ਪੰਛੀ ਆ, ਇਹ ਆਉਂਦੇ ਆ ਹਾਜ਼ਰੀ ਲਵਾਉਣ। ਇਹਨਾਂ ਦੀ ਵੀ ਡਿਊਟੀ ਲੱਗੀ ਹੁੰਦੀ ਆ। ਜਦੋਂ ਮਹਾਤਮਾ ਬੁੱਧ ਬੰਦਗੀ ਕਰਿਆ ਕਰਦੇ ਸੀ, ਅਭਿਆਸ ਕਰਦੇ ਸੀ, ਧਿਆਨ ਸਾਧਨਾ, ਉਹਨਾਂ ਦੇ ਕੋਲ ਵੀ ਇੱਕ ਹਾਥੀ ਆਉਂਦਾ ਹੁੰਦਾ ਸੀ, ਉਹ ਵੀ ਸੇਵਾ ਕਰਦਾ ਸੀ ਬਹੁਤ ਜ਼ਿਆਦਾ। ਦਸਵੇਂ ਪਾਤਸ਼ਾਹ ਜੀ ਦੇ ਸਮੇਂ ਵੀ ਪ੍ਰਸਾਦੀ ਹਾਥੀ ਰਿਹਾ, ਉਹ ਵੀ ਸੇਵਾ ਕਰਦਾ ਰਿਹਾ। ਬਹੁਤ ਸਾਰੇ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਐਸੇ ਜਾਨਵਰ ਹੋਏ ਆ ਜਿਹੜੇ ਕੀਰਤਨ ਵਿੱਚ ਹਾਜ਼ਰੀਆਂ ਲਵਾਉਂਦੇ ਰਹੇ ਆ। ਕਿਸੇ ਸਾਧੂਆਂ ਦੇ ਸਮੇਂ ਕੋਈ ਗਾਂ ਆ ਜਾਣਾ, ਕਿਸੇ ਗਊ ਨੇ ਆ ਜਾਣਾ ਤੇ ਉਹਨੇ ਆ ਕੇ ਬੈਠੀ ਰਹਿਣਾ, ਤੇ ਇਹ ਸਾਰੇ ਕੌਤਕ ਹੁੰਦੇ ਰਹੇ ਆ। ਮੇਰੇ ਕਹਿਣ ਦਾ ਭਾਵ ਇਹ ਆ ਵੀ ਇਹ ਜਿਹੜੇ ਜਾਨਵਰ ਹੁੰਦੇ ਆ, ਜਿਵੇਂ ਸ਼ੇਰ ਆ, ਘੋੜਾ ਹੈ, ਤਾਂ ਦੇਖੋਗੇ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਪੰਛੀ ਰੱਖੇ ਆ, ਉਹ ਬਾਜ ਆ, ਬਾਜ ਦੇਖੋ ਇੱਕ ਪੰਛੀ ਆ, ਪਰ ਉਹਦੀ ਜਿਹੜੀ ਬਿਰਤੀ ਆ ਮਨੁੱਖਾਂ ਵਾਂਗ ਹੋ ਚੁੱਕੀ ਆ। ਤਾਂ ਇਹ ਸੰਗਤ ਜਦੋਂ ਕਰ ਲੈਂਦੇ ਮਹਾਂਪੁਰਖਾਂ ਦੀ, ਭਾਵੇਂ ਇਹਨਾਂ ਨੂੰ ਜਾਮਾ ਜਾਨਵਰਾਂ ਵਾਲਾ ਹੀ ਪੰਛੀਆਂ ਵਾਲਾ ਮਿਲਿਆ ਹੁੰਦਾ, ਪਰ ਇਹਨਾਂ ਦੀ ਸਿਆਣਪ ਸੂਝ ਬੂਝ ਇਨਸਾਨਾਂ ਵਾਲੀ ਹੋ ਜਾਂਦੀ ਹੈ। ਜਿਵੇਂ ਤੁਸੀਂ ਵੇਖਿਆ ਬਹੁਤ ਇਨਸਾਨ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਤਾਂ ਹੈਵਾਨ ਜਾਨਵਰ, ਕਰਤੂਤ ਪਸ਼ੂ ਕੀ ਮਾਨਸ ਜਾਤ, ਇਹ ਤਾਂ ਭੈੜੀਆਂ ਕਰਤੂਤਾਂ ਇਹਨਾਂ ਦੀਆਂ, ਜਨਮ ਇਹਨਾਂ ਕੋਲ ਮਨੁੱਖ ਦਾ, ਕਰਤੂਤਾਂ ਇਹਨਾਂ ਦੀਆਂ ਪਸ਼ੂਆਂ ਵਾਲੀਆਂ ਨੇ। ਇੱਦਾਂ ਹੀ ਬਿਲਕੁਲ ਉਹ ਜਿਹੜੇ ਜਾਨਵਰ ਹੁੰਦੇ ਆ ਜੋ ਮਹਾਂਪੁਰਖਾਂ ਕੋਲ ਆਉਂਦੇ ਆ, ਅਤੇ ਉਹ ਜਿਹੜੇ ਹੁੰਦੇ ਉਹਨਾਂ ਦੀ ਬਿਰਤੀ ਬੜੀ ਇਕਾਗਰ ਹੋ ਜਾਂਦੀ ਆ, ਭਲੇ ਬਣ ਜਾਂਦੇ ਆ ਉਹ, ਨਾਮ ਦੀ ਮਹਿਮਾ ਉਹਨਾਂ ਨੂੰ ਪਤਾ ਲੱਗ ਜਾਂਦੀ ਹੈ, ਇਸ ਕਰਕੇ ਉਹ ਸ਼ਾਂਤ ਰਹਿੰਦੇ ਆ, ਡਿਊਟੀ ਨਿਭਾਉਂਦੇ ਆ, ਚਲੇ ਜਾਂਦੇ ਆ। ਤਾਂ ਇਹ ਫਿਰ ਜਿਹੜਾ ਧਰਮ ਸਿੰਘ ਪਟਵਾਰੀ ਸੀ, ਫਿਰ ਪਿੰਡ ਚਰੜ ਤੋਂ ਆਇਆ ਸੀ, ਤਹਿਸੀਲ ਲਾਹੌਰ ਤੋਂ। ਇਹਨੇ ਆ ਕੇ ਫਿਰ ਸਾਰਿਆਂ ਨੂੰ ਦੱਸਿਆ, ਭਾਈ ਇਹ ਕੌਤਕ ਸਾਡੇ ਨਾਲ ਹੋਇਆ ਵੀ ਸਾਨੂੰ ਸਰਦਾਰ ਸਰੈਣ ਸਿੰਘ ਗੁਰਸਿੱਖ ਸੀਗੇ, ਵੀ ਉਹਨਾਂ ਦਾ ਬਚਨ ਮੰਨ ਲੈਣਾ ਚਾਹੀਦਾ ਸੀ। ਦੇਖੋ ਉਹਨਾਂ ਦੇ ਘਰੇ ਪ੍ਰਸ਼ਾਦਾ ਨਹੀਂ ਛਕਿਆ, ਕਿੰਨੇ ਪ੍ਰੇਮ ਨਾਲ ਕਹਿ ਰਹੇ ਸੀ ਭਾਈ ਬੈਠੋ, ਜਿੱਦ ਕੀਤੀ ਵੀ ਨਹੀਂ ਅਸੀਂ ਤਾਂ ਮਹਾਂਪੁਰਖਾਂ ਨੂੰ ਮਿਲ ਕੇ ਹੀ ਪ੍ਰਸ਼ਾਦਾ ਛਕਣਾ। ਜਦੋਂ ਕਿ ਗੁਰਸਿੱਖ ਕਹਿ ਦਵੇ ਨਾ ਕੋਈ ਗੱਲ, ਉਹ ਮੰਨ ਲੈਣੀ ਚਾਹੀਦੀ ਆ। ਇੱਥੋਂ ਇਹ ਵੀ ਸਾਨੂੰ ਸਿੱਖਿਆ ਮਿਲਦੀ ਆ। ਕਈ ਵਾਰੀ ਅਸੀਂ ਬਹੁਤਾ ਆਪ ਮੁਹਾਰੇ ਜਿਹੇ ਹੋ ਕੇ ਚੱਲਣ ਲੱਗ ਜਾਂਦੇ ਜ਼ਿੰਦਗੀ ਵਿੱਚ, ਇਹ ਗੱਲ ਤਾਂ ਫਿਰ ਭਾਈ ਠੀਕ ਨਹੀਂ ਹੁੰਦੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਆਪਾਂ ਬਸ ਇਹੀ ਅਰਦਾਸਾਂ ਬੇਨਤੀਆਂ ਕਰਨੀਆਂ ਹਨ, ਸੱਚੇ ਪਾਤਸ਼ਾਹ ਮਹਾਰਾਜ ਰਹਿਮਤ ਕਰੋ ਸਾਡੇ ਤੇ, ਗੁਰੂ ਗਰੀਬ ਨਵਾਜ ਮਹਾਰਾਜ ਜੀ, ਵੀ ਅਸੀਂ ਭਾਣੇ ਵਿੱਚ ਆ ਜਾਈਏ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੇ। ਜਿਹੜੇ ਆਪਣੀ ਮੱਤ ਅਨੁਸਾਰ ਚੱਲਦੇ ਆ, ਗੁਰੂ ਤੋਂ ਵਿਛੜ ਕੇ ਉਹ ਚੋਟਾਂ ਹੀ ਖਾਂਦੇ ਆ। ਅਸਲੀ ਸਿੱਖ ਉਹ ਆ ਜਿਹੜਾ ਗੁਰੂ ਦੇ ਭਾਣੇ ਵਿੱਚ ਰਹੇ, ਰਜਾ ਵਿੱਚ ਰਹੇ। ਤਾਂ ਇਵੇਂ ਫਿਰ ਉਹਨਾਂ ਨੇ ਪ੍ਰਣ ਕਰ ਲਿਆ, ਅੱਜ ਤੋਂ ਬਾਅਦ ਕਦੇ ਵੀ ਮਰਿਆਦਾ ਜਿਹੜੀ ਆ ਨਹੀਂ ਤੋੜਾਂਗੇ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਮਹਾਂਪੁਰਖ ਸੀਗੇ ਰੱਬ ਦੇ ਪਿਆਰੇ, ਉਹਨਾਂ ਨੇ ਬੜੀ ਨਾਮ ਦੀ ਕਮਾਈ ਕੀਤੀ ਆ ਤੇ ਸਾਡੀ ਜ਼ਿੰਦਗੀ ਜਿਹੜੀ ਆ ਅਜਾਈਂ ਲੰਘ ਰਹੀ ਆ। ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਅਸੀਂ ਧੰਦਾ ਕਰਤਿਆਂ ਹੀ ਆਪਦਾ ਜਨਮ ਨਿਹਫਲ ਗਵਾ ਲਿਆ, ਕੋਈ ਵੀ ਭਜਨ ਬੰਦਗੀ ਨਹੀਂ ਕਰ ਰਹੇ। ਇਹ ਵਾਰ-ਵਾਰ ਨਹੀਂ ਮਿਲਣੀ ਤੈਨੂੰ ਮਾਨਸ ਦੇਹੀ, ਮਾਨਸ ਦੇਹੀ ਬੰਦਿਆ। ਤਾਂ ਸਾਨੂੰ ਜਿਹੜਾ ਆਪਣਾ ਜੀਵਨ ਹੈ ਪਰਮਾਤਮਾ ਦੇ ਲੇਖੇ ਲਾਉਣਾ ਚਾਹੀਦਾ ਹੈ। ਦੇਖੋ ਜੀ ਕਿੰਨੀ ਭਜਨ ਬੰਦਗੀ ਕੀਤੀ ਮਹਾਂਪੁਰਖਾਂ ਨੇ, ਕੋਈ ਸੀਗੇ ਰੱਬ ਦੇ ਪਿਆਰੇ, ਤੇ ਉਹਨਾਂ ਨੇ ਜਦੋਂ ਦੇਖਿਆ ਵੀ ਬਾਬਾ ਜੀ ਇੰਨੀ ਬੰਦਗੀ ਕਰਦੇ ਆ, ਉਹਨਾਂ ਅੰਦਰ ਵੀ ਚਾਅ ਪੈਦਾ ਹੋਇਆ। ਭਗਵਾਨ ਦਾਸ ਨਾਂ ਦਾ ਗੱਭਰੂ ਸੀ ਵੀ ਬਾਬਾ ਨੰਦ ਸਿੰਘ ਜੀ ਇੰਨੀ ਨਾਮ ਦੀ ਕਮਾਈ ਕਰਦੇ ਆ, ਮੈਂ ਵੀ ਇੰਨੀ ਘਾਲਣਾ ਘਾਲਾਂ, ਕੁਝ ਪ੍ਰਾਪਤੀ ਕਰਾਂ। ਸੁਣ ਗੱਲਾਂ ਆਕਾਸ ਕੀ, ਕੀਟਾ ਆਈ ਰੀਸ।
ਇੱਕ ਰਾਤ ਉਹਨੇ ਨੀਂਦ ਰੋਕਣ ਲਈ ਨਾ, ਵੀ ਬੰਦੇ ਨੂੰ ਨੀਂਦ ਆਉਂਦੀ ਆ, ਫਿਰ ਆ ਕੰਡਿਆਂ 'ਤੇ ਵੀ ਆ ਜਾਂਦੀ, ਆਪਾਂ ਕਹਿੰਦੇ ਨੀਂਦ ਨੇ ਜੇ ਆਉਣਾ, ਇੱਕ ਦਰਖਤ ਦੀ ਟਾਹਣੀ ਨਾਲ ਰੱਸੀ ਬੰਨ੍ਹ ਕੇ ਰੱਸੀ ਦੇ ਦੂਜੇ ਸਿਰੇ ਨਾਲ ਆਪਣੇ ਕੇਸਾਂ ਨੂੰ, ਆਪਣੀ ਬੋਦੀ ਨੂੰ ਫਿਰ ਉਹਨੇ ਬੰਨ੍ਹ ਲਿਆ, ਬੈਠ ਗਿਆ ਘਾਲਣਾ ਘਾਲਣ। ਭਗਵਾਨ ਦਾਸ ਉਹਦਾ ਨਾਂ। ਨੀਂਦ 'ਤੇ ਕਾਬੂ ਪਾਉਣਾ ਕੋਈ ਸੌਖੀ ਗੱਲ ਨਹੀਂ। ਗੋਰਖਨਾਥ ਵੀ ਨੀਂਦ ਕਾਰਨ ਕਈ ਵਾਰੀ ਕੀ ਹੋਇਆ ਸੀ ਵੀ ਉਹਨੇ ਹਠ ਕੀਤਾ ਸੀ, ਮੈਂ ਨੀਂਦ ਮੈਨੂੰ ਆ ਨਹੀਂ ਸਕਦੀ, ਇੱਕ ਅੱਖ ਗਵਾ ਬੈਠਾ ਸੀ। ਅੱਧੀ ਕੁ ਰਾਤ ਹੋਈ, ਜਦੋਂ ਨੀਂਦ ਜ਼ੋਰ ਪਾਉਣ ਲੱਗੀ ਨਾ, ਪੂਰਾ ਇੱਕ ਦੋ ਵਾਰ ਸੰਭਾਲਿਆ, ਅਖੀਰ ਨੀਂਦ ਨੇ ਮੱਥੇ ਪਰਨੇ ਚਲਾ ਕੇ ਮਾਰਿਆ, ਬੋਦੀ ਪੱਟੀ ਗਈ, ਮੱਥੇ 'ਚੋਂ ਖੂਨ ਨਿਕਲਣ ਲੱਗਾ। ਅਗਲੇ ਦਿਨ ਮਹਾਂਪੁਰਖਾਂ ਕੋਲ ਹਾਜ਼ਰ ਹੋਇਆ। ਰਾਤ ਵਾਲੀ ਗੱਲ ਦਾ ਉਹਨੇ ਕੋਈ ਜ਼ਿਕਰ ਨਹੀਂ ਕੀਤਾ, ਡਰਦਾ ਸੀ ਲੋਕ ਮਖੌਲ ਕਰਨਗੇ, ਪਰ ਮਹਾਂਪੁਰਖਾਂ ਤੋਂ ਕੀ ਲਿਖਿਆ ਲੁਕਿਆ ਹੁੰਦਾ ਭਾਈ, ਕੀ ਲੁਕੋ ਸਕਦੇ ਆਪਾਂ। ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ, ਬ੍ਰਹਮ ਗਿਆਨੀ ਨੂੰ ਸਭ ਪਤਾ ਹੁੰਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਆ ਵੀ ਬ੍ਰਹਮ ਗਿਆਨੀ ਨੂੰ ਸਾਰਾ ਕੁਝ ਪਤਾ, ਕੀ ਹੋ ਰਿਹਾ, ਕਿਹਦੇ ਦਿਲ 'ਚ ਕੀ ਆ। ਜੇ ਪਤਾ ਹੀ ਨਾ ਹੋਵੇ ਬ੍ਰਹਮ ਗਿਆਨੀ ਕਾਹਦਾ, ਫਿਰ ਤਾਂ ਪਖੰਡੀ ਹੋਊਗਾ। ਕਹਿੰਦੇ ਭਾਈ ਕਿਉਂ ਭਗਵਾਨ ਦਾਸ ਜੀ ਭਗਤੀ ਕਰਦੇ ਹੋ? ਭਗਵਾਨ ਦਾਸ ਗੱਭਰੂ ਸੀਗਾ, ਨੌਜਵਾਨ, ਦੇਖੋ ਮਸਤਾਈ ਪਈ ਵੇਂਦੀ ਹੈ ਤੇ ਬੋਦੀ ਪਈ ਪਟੀਂਦੀ ਹੈ। ਬਾਬਾ ਨੰਦ ਸਿੰਘ ਜੀ ਨੇ ਆਖਿਆ, ਕਹਿੰਦੇ ਮਹਾਂਪੁਰਖੋ ਭੁੱਲ ਹੋ ਗਈ, ਖਿਮਾ ਹੋ ਗਈ। ਭਗਵਾਨ ਦਾਸ ਨੇ ਆਪਣੀ ਜਿਹੜੀ ਰਾਤ ਹਰਕਤ ਕੀਤੀ ਸੀ, ਸ਼ਰਮਿੰਦਾ ਸੀ। ਉਦੋਂ ਬਾਬਾ ਜੀ ਨੇ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵੱਲ ਇਸ਼ਾਰਾ ਕਰਕੇ ਆਖਿਆ, ਭਾਈ ਗੁਰੂ ਨਾਨਕ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੁਸੀਂ ਸੇਵਾ ਕਰ ਲਓ, ਸਭ ਕੁਝ ਮਿਲ ਜਾਵੇਗਾ। ਸਭ ਕੁਝ ਦਾ ਭਾਵ ਸਭ ਕੁਝ, ਜਨਮ ਮਰਨ ਵੀ ਬੰਧਨ ਕੱਟੇ ਜਾਣਗੇ, ਬਿਲਕੁਲ ਕੱਟੇ ਜਾਣਗੇ। ਸੱਤ ਬਚਨ ਆਖਿਆ। ਭਗਵਾਨ ਦਾਸ ਨੇ ਗੱਲ ਪੱਲੇ ਬੰਨੀ ਆ, ਸੇਵਾ ਕੀਤੀ, ਸਿਮਰਨ ਕੀਤਾ। ਮਨ ਹਠ ਕਿਨੈ ਨਾ ਪਾਇਆ, ਕਰਿਓ ਪਾਵ ਥਕੇ ਸਭ ਕੋਏ, ਸਹਸ ਸਿਆਣਪ ਕਰ ਰਹੇ, ਮਨ ਕੋਰੈ ਰੰਗ ਨ ਹੋਏ। ਉਹ ਦਿਨ ਤੋਂ ਬਾਅਦ ਸੇਵਾ ਸਿਮਰਨ ਦੇ ਨਾਲ ਭਗਵਾਨ ਦਾਸ ਦਾ ਜੀਵਨ ਉੱਚਾ ਹੋਣ ਲੱਗ ਪਿਆ। ਮੈਂ ਮੈਂ ਇੱਥੇ ਜੋ ਕਹਿਣਾ ਚਾਹੁੰਦਾ ਉਹ ਇਹ ਗੱਲ ਆ ਵੀ ਹੱਠ ਦੇ ਨਾਲ ਨਹੀਂ ਜੀ, ਪ੍ਰੇਮ ਦੇ ਨਾਲ ਹੀ ਕੋਈ ਖੇਡ ਬਣ ਸਕਦੀ। ਤਾਂ ਉਹ ਜਿਹੜੇ ਧਰਮ ਸਿੰਘ ਪਟਵਾਰੀ ਸੀ, ਪਹਿਲਾਂ ਹੱਠ ਨਾਲ ਆਏ, ਫਿਰ ਪ੍ਰੇਮ ਨਾਲ ਆਏ। ਫਰਕ ਆ ਇਹਨਾਂ ਚੀਜ਼ਾਂ ਵਿੱਚ। ਇੱਕ ਹੁੰਦਾ ਹੰਕਾਰ ਵਿੱਚ ਆ ਕੇ ਵੀ ਮੈਂ ਹੀ ਕਰ ਸਕਦਾ, ਇੱਕ ਆਤਮ ਵਿਸ਼ਵਾਸ ਹੁੰਦਾ ਵੀ ਮੈਂ ਕਰ ਸਕਦਾ। ਇਹਨਾਂ ਚੀਜ਼ਾਂ 'ਚ ਵੀ ਫਰਕ ਆ। ਤਾਂ ਇੱਥੇ ਜਗ੍ਹਾ 'ਤੇ ਰਹਿ ਕੇ ਕੁਝ ਸਮਾਂ ਬੰਦਗੀ ਕੀਤੀ ਆ। ਫਿਰ ਭਗਵਾਨ ਦਾਸ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੇਵਾ ਕਰਨ ਲੱਗ ਗਿਆ।
ਤਾਂ ਇੱਥੇ ਰਹਿ ਕੇ ਉਹਨੇ ਨਾਮ ਦੀ ਕਮਾਈ ਕੀਤੀ ਆ। ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਭਾਈ, ਜਦੋਂ ਵੀ ਮਹਾਂਪੁਰਖ ਕੋਈ ਮਰਿਆਦਾ ਬਣਾ ਦੇਣ ਰੱਬ ਦੇ ਪਿਆਰੇ, ਪਖੰਡੀਆਂ ਦੀ ਮੈਂ ਗੱਲ ਨਹੀਂ ਕਰਦਾ, ਅਸਲ ਮਹਾਂਪੁਰਖਾਂ ਦੀ ਗੱਲ ਕਰਦਾ, ਕਿਉਂਕਿ ਅਸਲ ਮਹਾਂਪੁਰਖ ਤਾਂ ਹੈਗੇ ਹੀ ਹੈਗੇ ਆ ਅਤੇ ਉਹਨਾਂ ਦੀ ਨਕਲ ਵੀ ਬਣ ਚੁੱਕੀ ਆ, ਅਤੇ ਅਸਲ ਹੈ ਤਾਂ ਨਕਲ ਬਣੀ ਆ ਨਾ। ਓਏ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ, ਬਨਾਰਸ ਦੇ ਠੱਗ ਵੀ ਬੜੇ ਫਿਰਦੇ ਵਿੱਚ ਸਾਧ ਸੰਗਤ ਜੀ, ਪਰ ਇਹ ਪੂਰਨ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ, ਕਈ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨੀ ਸਿਖਾਈ, ਕਿਸ ਤਰ੍ਹਾਂ ਮਹਾਰਾਜ ਨੂੰ ਰਾਜਨ ਕੇ ਰਾਜਾ ਮਹਾਰਾਜਨ ਕੇ ਰਾਜਾ ਕਹਿਣਾ ਹੀ ਨਹੀਂ, ਸੇਵਾ ਵੀ ਕਰਨੀ ਹੈ। ਸੁੰਦਰ ਵਿਛਾਈ ਸਾਰੀ ਮਰਿਆਦਾ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਨੇ ਸਿਖਾਈ। ਅੱਜ ਉਸ ਸਥਾਨ 'ਤੇ ਇਸ ਤਰ੍ਹਾਂ ਹੀ ਸੇਵਾਦਾਰ ਸੇਵਾ ਕਰ ਰਹੇ ਆ। ਤਾਂ ਇਹ ਮਹਾਂਪੁਰਖ ਹੁੰਦੇ ਆ, ਜਿੱਥੇ ਨਾਮ ਦੀ ਕਮਾਈ ਕਰਦੇ ਉੱਥੇ ਰੌਣਕਾਂ ਹੀ ਰੌਣਕਾਂ ਲੱਗ ਜਾਂਦੀਆਂ। ਬਹੁਤ ਵੱਡੀ ਗਿਣਤੀ ਵਿੱਚ ਸੰਗਤ ਆਉਂਦੀ ਆ, ਨਤਮਸਤਕ ਹੁੰਦੀ ਆ। ਆਖਿਆ ਸੀ ਮਾਇਆ ਦਾ ਮੱਥਾ ਨਹੀਂ ਟੇਕਣਾ। ਬਾਬਾ ਨੰਦ ਸਿੰਘ ਜੀ ਨੇ ਨਾ ਸਾਰੀ ਜ਼ਿੰਦਗੀ ਪੈਸਾ ਕੋਲ ਰੱਖਿਆ, ਬਚਨ ਵੀ ਇਹ ਕਰ ਦਿੱਤੇ ਵੀ ਮਾਇਆ ਦਾ ਮੱਥਾ ਨਹੀਂ ਟੇਕਣਾ। ਅੱਜ ਵੀ ਉੱਥੇ ਮਰਿਆਦਾ ਬਣੀ ਆ, ਸੰਗਤਾਂ ਜਾਂਦੀਆਂ ਜਿਹੜੀਆਂ ਹਨ ਉਹ ਜਾਣਦੀਆਂ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਸਰਬੱਤ ਸੰਗਤਾਂ ਦਾ ਭਲਾ ਹੋਵੇ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।